ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਸ਼ੌਰਯ ਕੰਬੂਜ ਅੱਜ 5 ਰਿਵਰ ਹਾਰਟ ਅਸੋਸੀਏਸ਼ਨ ਵੱਲੋਂ ਜਗਜੀਤ ਸਿੰਘ ਢੱਲੇਵਾਲ ਜੀ ਦਾ ਰੋਜ਼ਾਨਾ ਦੀ ਤਰ੍ਹਾਂ 12ਵੇਂ ਦਿਨ ਅਸੀਂ ਅੱਜ ਮੈਡੀਕਲ ਐਗਜ਼ਾਮੀਨੇਸ਼ਨ ਕੀਤਾ ਐਗਜ਼ਾਮੀਨੇਸ਼ਨ 'ਚ ਅਸੀਂ ਪਾਇਆ ਕਿ ਉਹਨਾਂ ਦਾ ਬਲੱਡ ਪ੍ਰੈਸ਼ਰ ਥੋੜਾ ਜਿਹਾ ਵਧਿਆ ਸੀ ਪਰ ਬਾਕੀ ਪੈਰਾਮੀਟਰਸ ਹੈਲਥ ਦੇ ਸਾਰੇ ਨਾਰਮਲ ਨੇ ਅਨਸ਼ੰਤ ਤੇ 12 ਦਿਨ ਹੋਣ ਕਰਕੇ ਉਹਨਾਂ ਦੇ ਵਜ਼ਨ ਤੇ ਕਾਫੀ ਘਟਾਈ ਹੈ ਵਜ਼ਨ ਉਹਨਾਂ ਦਾ 8 ਕਿਲੋ ਤੋਂ ਜ਼ਿਆਦਾ ਘਟ ਚੁੱਕਿਆ ਹੈ ਹੁਣ ਤੱਕ ਤੇ ਉਹਨਾਂ ਦੀ ਕਿਡਨੀ ਤੇ ਵੀ ਜ਼ੋਰ ਪੈ ਰਿਹਾ ਹੈ ਪਾਣੀ ਬਹੁਤ ਘੱਟ ਪੀਣ ਕਰਕੇ ਤੇ ਇਸ ਉਮਰ ਇੰਨੀ ਉਮਰ ਤੇ ਅੰਸ਼ਣ ਕਰਨ ਕਰਕੇ ਤੇ ਸਾਡੇ ਵੱਲੋਂ ਉਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਜਾਏਗਾ ਸਾਰੇ ਟਾਈਮ ਸਾਡੀ ਟੀਮ ਉਹਨਾਂ ਨੂੰ ਮੈਡੀਕਲ ਚੈੱਕਅਪ ਤੇ ਮੈਡੀਕਲ ਪ੍ਰੋਵੀਜ਼ਨ ਦੇਣ ਲਈ ਇੱਥੇ ਰੈਡੀ ਹੈ ਬਿਲਕੁਲ ਇਹੋ ਹੀ ਬੇਨਤੀ ਆ ਕੇ ਵੀ ਜਿਵੇਂ ਹੁਣ ਮੰਨ ਲਓ ਡੱਲੇਵਾਲ ਜੀ ਦਾ ਜਿਵੇਂ ਹੁਣ ਸਿਹਤ ਘਟਦੀ ਜਾ ਰਹੀ ਆ ਮੇਰੀ ਤੇ ਇਹੋ ਬੇਨਤੀ ਆ ਇੱਕ ਡਾਕਟਰ ਟੀਮ ਦੇ ਅਪੋਰਟਿੰਗ ਆ ਪੀ ਜਿਵੇਂ ਉਹਨਾਂ ਨੂੰ ਪੁੱਛੀ ਉਹ ਕਹਿੰਦੇ ਵੀ ਅਸੀਂ ਚੜ੍ਹਦੀ ਕਲਾ ਦੇ ਵਿੱਚ ਹੈ ਨਾ ਬਾਕੀ ਮੈਡੀਕਲ ਦੇ ਅਕੋਰਡਿੰਗ ਜਿਵੇਂ ਕਿਡਨੀ ਉਹਨਾਂ ਦੀ ਸੈਕੰਡ ਸਟੇਜ ਤੇ ਜਾ ਚੁੱਕੀ ਹੈ ਨਾ ਵੀ ਕਿਡਨੀ ਡਾਊਨ ਹੋ ਰਹੀ ਹੈ ਜਿਵੇਂ ਹੋਰ ਵੀ ਮਤਲਬ ਉਹਨਾਂ 'ਚ ਪ੍ਰੋਬਲਮ ਆ ਰਹੀਆਂ ਉਮਰ ਜ਼ਿਆਦੀ ਹੋਣ ਕਰਕੇ ਸੋ ਮੇਰੀ ਇਹੋ ਹੀ ਬੇਨਤੀ ਹੈ ਸਰਕਾਰ ਨੂੰ ਵੀ ਕਿ ਜਲਦ ਤੋਂ ਜਲ ਦੇ ਦਿੱਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ